ਗਈ। ਇਸ ਤੋਂ ਅਗਲੀ ਸਭਰਾਵਾਂ ਦੀ ਲੜਾਈ 10 ਫਰਵਰੀ 1846 ਈਸਵੀ ਨੂੰ ਸਤਲੁਜ ਦੇ ਕੰਢੇ ਤੇ ਲੜੀ ਗਈ। ਸੂਰਜ ਨਿਕਲਣ ਤੋਂ ਪਹਿਲਾਂ ਹੀ ਅੰਗਰੇਜ਼ਾਂ ਅਤੇ ਖਾਲਸਾ ਫੌਜ ਦੀਆਂ ਤੋਪਾਂ ਗਰਜਣ ਲੱਗ ਪਈਆਂ। ਲਗਾਤਾਰ 3 ਘੰਟਿਆਂ ਤੱਕ ਬਰੂਦ ਵਰ੍ਹਦਾ ਰਿਹਾ, ਪਰੰਤੂ ਕੋਈ ਵੀ ਧਿਰ ਪਿੱਛੇ ਨਾ ਹਟੀ। ਖਾਲਸਾ ਫੌਜ ਬੇਹੱਦ ਬਹਾਦਰੀ ਨਾਲ ਮੈਦਾਨ ਵਿੱਚ ਡਟੀ ਹੋਈ ਸੀ, ਪਰੰਤੂ ਲਾਲ ਸਿੰਘ ਅਤੇ ਤੇਜ ਸਿੰਘ ਦੀ ਗੱਦਾਰੀ ਨੇ ਪਾਸਾ ਪਲਟ ਦਿੱਤਾ। ਲਾਲ ਸਿੰਘ ਨੇ ਅੰਗਰੇਜ਼ਾਂ ਨੂੰ ਸਿੱਖ ਫੌਜਾਂ ਦੀ ਮੋਰਚਾਬੰਦੀ ਦਾ ਨਕਸ਼ਾ ਭੇਜ ਦਿੱਤਾ ਤਾਂ ਜੋ ਅੰਗਰੇਜ਼ ਕਮਜ਼ੋਰ ਹਿੱਸੇ ਤੇ ਹਮਲਾ ਕਰ ਸਕਣ। ਜਨਰਲ ਰਾਬਰਟ ਡਿਕ ਨੇ ਆਪਣੀਆਂ ਚਾਰ ਪਲਟਨਾਂ ਲੈ ਕੇ ਲਾਲ ਸਿੰਘ ਦੇ ਦੱਸੇ ਮੁਤਾਬਕ ਦੱਖਣੀ ਹਿੱਸੇ ਤੇ ਹਮਲਾ ਕੀਤਾ, ਪਰੰਤੂ ਖਾਲਸਾ ਫੌਜ ਦੇ ਫੌਲਾਦੀ ਇਰਾਦਿਆਂ ਸਾਹਮਣੇ ਰਾਬਰਟ ਡਿਕ ਦੀ ਫੌਜ ਟਿਕ ਨਾ ਸਕੀ ਅਤੇ ਉਸ ਨੂੰ ਜ਼ਖਮੀ ਹੋ ਕੇ ਵਾਪਸ ਮੁੜਨਾ ਪਿਆ। ਲਾਲ ਸਿੰਘ ਅਤੇ ਤੇਜ ਸਿੰਘ ਨੇ ਫੇਰ ਗੱਦਾਰੀ ਕੀਤੀ ਅਤੇ ਦੋਹੇਂ ਆਪਣੀ 5000 ਦੀ ਫੌਜ ਲੈ ਕੇ ਮੈਦਾਨ ਚੋਂ ਨਿਕਲ ਗਏ। ਜਾਂਦੇ ਹੋਏ ਇਹ ਦੋਹੇਂ ਗੱਦਾਰ ਖਾਲਸਾ ਫੌਜ ਦੀਆਂ ਬਰੂਦ ਨਾਲ ਭਰੀਆਂ ਹੋਈਆਂ ਬੇੜੀਆਂ ਨੂੰ ਵੀ ਦਰਿਆ ਵਿੱਚ ਡੋਬ ਗਏ। ਇਹੀ ਨਹੀਂ, ਸਿੱਖਾਂ ਵੱਲੋਂ ਦਰਿਆ ਤੇ ਬਣਾਏ ਗਏ ਬੇੜੀਆਂ ਦੇ ਪੁਲ ਨੂੰ ਵੀ ਤੇਜ ਸਿੰਘ ਨੇ ਤੁੜਵਾ ਦਿੱਤਾ। ਜਰਨੈਲਾਂ ਤੋਂ ਸੱਖਣੀ ਹੋਈ ਸਿੱਖ ਫੌਜ ਘਬਰਾ ਉੱਠੀ। ਲੜਨ ਵਾਲੇ ਹਜ਼ਾਰਾਂ ਯੋਧੇ ਸਨ, ਪਰ ਉਹਨਾਂ